ਪਵਿੱਤਰ ਵਿਚਾਰ ਉਪਰੰਤ ਚੱਲ ਰਹੀ ਲੜੀਵਾਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ, ਤਿੰਨਾਂ ਦੀ ਸਾਂਝ ਪਾਵਾਂਗੇ। ਮਨ ਨੂੰ ਭਾਉ ਸ਼ਰਧਾ ਦੇ ਵਿੱਚ ਲਿਆਈਏ, ਇਕਾਗਰਤਾ ਵਿੱਚ ਲਿਆਈਏ। ਸਾਰੀ ਸੰਗਤ ਉਚਾਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਵਡਹੰਸ ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਰਾਗ ਵਡਹੰਸ ਤੀਸਰੇ ਪਾਤਸ਼ਾਹ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਤੀਸਰੇ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਫਰਮਾ ਰਹੇ ਨੇ। ਗੱਲ ਗੁਰੂ ਦੇ ਅਦਬ ਦੀ ਕੀਤੀ ਹੈ, ਭੈ ਦੀ ਕੀਤੀ ਹੈ। ਭੈ ਦੀ ਬਾਬਤ ਪਹਿਲਾਂ ਵੀ ਕਈ ਵਾਰ ਸਾਂਝ ਪਾਉਣ ਦਾ ਯਤਨ ਕੀਤਾ ਹੈ। ਭੈ, ਡਰ, ਹੁਕਮ ਵਿੱਚ ਰਹਿਣਾ, ਉਸ ਦਾਤੇ ਦੇ ਹੁਕਮ ਨੂੰ ਮੰਨਣਾ, ਉਹਦੇ ਹੁਕਮ ਨੂੰ ਭੈ ਵਿੱਚ, ਸਤਿਕਾਰ ਵਿੱਚ ਮੰਨ ਕੇ ਕਮਾ ਲੈਣਾ। ਤੇ ਜਿੰਨੀ ਵੀ ਆਪਾਂ ਬਨਸਪਤੀ ਦੇਖ ਰਹੇ ਹਾਂ, ਸੂਰਜ ਹੋਵੇ, ਚੰਦਰਮਾ ਹੋਵੇ, ਅਗਨੀ ਹੋਵੇ, ਪੌਣ ਹੋਵੇ, ਦੇਵੀ ਦੇਵਤੇ ਹੋਣ, ਤੇਤੀ ਕਰੋੜ ਗਿਣਤੀ ਕਹੀ ਹੈ, ਬਸ ਪੰਛੀ ਹੋਵਣ, ਕੋਈ ਐਸੀ ਜਗਤ ਤੇ ਦਿਖਣ ਵਾਲੀ ਸ਼ੈ ਨਹੀਂ ਹੈ ਜਿਹੜੀ ਉਹਦੇ ਭੈ ਵਿੱਚ ਨਹੀਂ ਹੈ, ਉਹਦੇ ਡਰ ਵਿੱਚ ਨਹੀਂ ਹੈ। ਭੈ ਵਿੱਚ ਚੱਲੈ ਲੱਖ ਦਰਿਆਓ। ਭੈ ਵਿੱਚ ਪੌਣ, ਸਾਰਾ ਕੁਝ ਭੈ ਵਿੱਚ ਹੈ, ਪਾਣੀ ਭੈ ਵਿੱਚ ਹੈ। ਤੇ ਬਸ ਇੱਕ ਅਸੀਂ ਆ, ਸਾਡੇ ਜੀਵਾਂ ਦਾ ਮਨ ਹੈ ਨਾ ਜੋ, ਹੇ ਵਾਹਿਗੁਰੂ ਤੇਰੇ ਭੈ ਵਿੱਚ ਨਹੀਂ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਦੋ ਕਰੋੜੀ ਚਲਤ ਨਾ ਅੰਤ। ਜਿਹੜੇ ਵੀ ਭੈ ਵਿੱਚ ਨੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੈ, ਸਾਰੇ ਭੈ ਵਿੱਚ, ਡਰ ਵਿੱਚ, ਖੌਫ ਵਿੱਚ ਵਸਦੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਜੀਵ ਜਗਿਆਸੂ, ਬਸ ਤੂੰ ਹੀ ਇੱਕ ਐਸਾ ਹੈ ਜਿਹੜਾ ਕਿ ਭੈ ਵਿੱਚ ਨਹੀਂ ਹੈ, ਤੇਰਾ ਮਨ ਭੈ ਵਿੱਚ ਨਹੀਂ ਹੈ, ਡਰ ਵਿੱਚ ਨਹੀਂ। ਇਸ ਕਰਕੇ ਭੈ ਵਿੱਚ ਸਭ ਆਕਾਰ, ਜਿੰਨਾ ਵੀ ਆਕਾਰ ਹੈ, ਸਾਰਾ ਭਾਵ ਜਗਤ ਜੋ ਕੁਝ ਦਿਸ ਰਿਹਾ, ਨਿਰਭਉ ਹਰ ਜੀਉ ਸੋਏ, ਉਹ ਸਾਰਾ ਕੁਝ ਭੈ ਵਿੱਚ ਹੈ। ਤੇ ਬਸ ਉਹ ਆਪ ਹੀ ਹੈ ਜਿਹੜਾ ਨਿਰਭਉ ਹੈ, ਨਿਰਭਉ ਨਿਰਵੈਰ, ਕਿਸੇ ਨਾਲ ਵੈਰ ਕਰਨ ਵਾਲਾ ਨਹੀਂ ਹੈ, ਕਿਸੇ ਦੇ ਨਾਲ ਕਿਸੇ ਦਾ ਭੈ ਰੱਖਣ ਵਾਲਾ ਨਹੀਂ। ਇੰਜ ਹੀ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਆਪ ਜਿੰਨਾ ਵੀ ਜੀਵਨ, ਜਿੰਨੀ ਵੀ ਉਮਰ ਪਹਿਲਾਂ ਅਗਿਆਨਤਾ ਦੇ ਵਿੱਚ ਲੰਘ ਗਈ, ਦੂਰ ਹੋਇਆਂ ਲੰਘੀ, ਫੇਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹਜ਼ੂਰ ਆ ਗਏ, ਚਰਨਾਂ ਵਿੱਚ ਆ ਗਏ। ਤੇ ਜਿੰਨਾ ਵੀ ਟਾਈਮ ਰਹੇ ਸਤਿਗੁਰੂ ਦੇ ਭੈ ਵਿੱਚ ਰਹੇ, ਡਰ ਵਿੱਚ ਰਹੇ, ਤੇ ਉਸ ਭੈ ਤੇ ਭਾਉ ਹੈ, ਭੈ ਦੇ ਨਾਲੋਂ ਨਾਲ ਤੇਰੇ ਮਨ ਦੇ ਵਿੱਚ ਭਾਉ ਵਸ ਸਕੇਗਾ, ਟਿਕ ਸਕੇਗਾ।
ਹੁਣ ਗੁਰੂ ਅਮਰਦਾਸ ਮਹਾਰਾਜ ਬਾਰਾਂ ਵਰ੍ਹੇ ਸੇਵਾ ਨਿਥੱਕ ਕਰ ਰਹੇ ਤੇ ਉਸ ਸੇਵਾ ਦੇ ਵਿੱਚ ਕਦੇ ਵੀ ਆਪਣਾ ਆਪ ਨਹੀਂ ਜਨਾਇਆ, ਆਪਣਾ ਆਪ ਨਹੀਂ ਪ੍ਰਗਟਾਇਆ, ਬਸ ਗੁਰੂ ਦੇ ਭਾਣੇ, ਗੁਰੂ ਦੇ ਭਾਉ ਵਿੱਚ ਰਹੇ, ਭੈ ਵਿੱਚ ਰਹੇ। ਤੇ ਸਾਹਿਬ ਫਰਮਾ ਰਹੇ ਨੇ, ਜਿੰਨਾ ਆਕਾਸ਼, ਸੂਰਜ, ਧਰਤੀ, ਪੌਣ, ਪਾਣੀ, ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਸੋਏ। ਸਤਿਗੁਰ ਸੇਵੀਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਸਤਿਗੁਰ ਸੇਵੀਐ ਹਰ ਮਨ ਵਸੈ, ਭੈ ਸਤਿਕਾਰ ਦੇ ਨਾਲ ਗੁਰੂ ਦੇ ਦਰ ਤੇ ਆ ਕੇ ਹਰੀ ਨੂੰ ਜੈਸੇ ਸੇਵਿਆ ਅਰਾਧਿਆ ਨਾ, ਉਹਦੀ ਸਿਫਤ ਨੂੰ ਗਾਇਆ ਤੇ ਜਿਵੇਂ ਜਿਵੇਂ ਉਸ ਦੀ ਸਿਫਤ ਦੇ ਗੀਤ ਗਾਉਂਦੇ ਰਹੇ, ਵਡਿਆਈ ਕਰਦੇ ਰਹੇ, ਤਿਉਂ ਤਿਉਂ ਉਸ ਪੂਰੇ ਨਾਲ ਸਾਂਝ ਬਣਦੀ, ਮਨ ਦੀ ਸਾਂਝ ਬਣਦੀ ਰਹੀ, ਗੂੜਤਾਈ ਬਣਦੀ। ਇੰਜ ਹੀ ਭਾਈ ਤੂੰ ਉਸ ਨਿਰਭਉ ਦੇ ਨਾਲ ਜੁੜ, ਜਿਹੜਾ ਕਿਸੇ ਦੇ ਭੈ ਵਿੱਚ ਨਹੀਂ ਰਹਿੰਦਾ ਹੈ, ਜੋ ਉਸ ਨੂੰ ਚਾਹਵੇ ਚੰਗਾ ਲੱਗੇ ਸੋ ਹੁੰਦਾ ਹੈ, ਤੇ ਸੋ ਉਹ ਜੀਵ ਪਰਮਾਤਮਾ ਦੇ ਭੈ ਵਿੱਚ ਰਹਿਣ ਵਾਲੇ ਕਰਦੇ। ਇਸ ਕਰਕੇ ਮਨਾ ਜਗਿਆਸੂ ਤੂੰ ਵੀ ਇੱਕੋ ਯਤਨ ਕਰ, ਜਗਤ ਸਾਰਾ ਭਾਵ ਜਗਤ ਜੋ ਕੁਝ ਦਿਸ ਰਿਹਾ ਡਰ ਅਧੀਨ ਹੈ। ਸਤਿਗੁਰ ਸੇਵੀਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਗੁਰੂ ਦੇ ਦੱਸੇ ਰਾਹ ਤੇ ਤੁਰੀਏ ਤਾਂ ਉਹ ਡਰ ਰਹਿਤ ਪ੍ਰਭੂ ਆਪ ਵਸਦਾ। ਦੁਸ਼ਮਣ ਦੁੱਖ ਤਿਸ ਨੂੰ ਨੇੜ ਨ ਆਵੈ, ਕੋਇ ਨ ਸਕੈ ਕੋਇ। ਤੇ ਭਾਈ ਜਿਹੜੇ ਪੰਜ ਵਿਕਾਰ ਨੇ ਨਾ, ਦੁਸ਼ਮਣ ਰੂਪ ਨੇ ਸਾਡੇ, ਇੱਕ ਤਾਂ ਪੰਜ ਵਿਕਾਰ ਨੇ ਸਾਡੇ ਸ਼ਤਰੂ ਰੂਪ ਨੇ, ਦੁਸ਼ਮਣ ਰੂਪ ਨੇ।
ਇੱਕ ਸੰਸਾਰ ਦੇ ਸ਼ਤਰੂ ਨੇ ਸਾਡੇ ਵੈਰ ਕਰਨ ਵਾਲੇ, ਦੁਸ਼ਟਾਈ ਕਰਨ ਵਾਲੇ, ਜਿਹੜਾ ਕਿ ਕਦੇ ਵੀ ਚੰਗਾ ਨਹੀਂ ਲੋਚਦੇ, ਭਲਾ ਨਹੀਂ ਲੋਚਦੇ, ਤੇ ਇਹ ਭੈੜੀਆਂ ਵਧੀਕੀਆਂ ਦੇ ਅਧੀਨ ਸਦਾ ਪਏ ਰਹਿੰਦੇ। ਜਿਵੇਂ ਮਲੂਕਾ ਚੌਧਰੀ ਸੀ, ਇਹ ਅਕਾਰਨ ਹੀ ਵਧੀਕੀਆਂ ਕਰਦਾ ਰਹਿੰਦਾ। ਪ੍ਰਿਥੀ ਚੰਦ ਹੈ, ਇਹ ਚੰਦੂ ਹੈ, ਇਹ ਜਿਹੜੀ ਵਧੀਕੀਆਂ ਦੇ ਅਧੀਨ ਅਖੀਰ ਨੂੰ ਭੈੜੀ ਅਧੋ ਗਤੀ ਦੁੱਖ ਦੇ ਨਾਲ ਪਾ ਕਰਕੇ ਪਾਪਾਂ ਦਾ ਫਲ ਬਣ ਗਏ। ਇਸ ਕਰਕੇ ਭਾਈ ਉਹ ਫਿਰ ਉਸ ਮਨੁੱਖ ਕੋਈ ਡਰ ਨਹੀਂ ਰਹਿ ਜਾਂਦਾ ਗੁਰੂ ਦੇ ਦੱਸੇ ਰਾਹ ਤੇ ਜਿਹੜੇ ਤੋਂ। ਦੁਸ਼ਮਣ ਦੁੱਖ ਤਿਸਨੂੰ ਨੇੜ ਨਾ ਆਵੇ, ਕੋਈ ਨਾ ਸਾਕੈ ਕੋਈ। ਦੁਸ਼ਮਣ ਰੂਪੀ ਦੁੱਖ ਹੈ ਨਾ, ਉਸ ਦੇ ਨੇੜ ਨੇੜੇ ਕਦੇ ਆਉਂਦਾ ਨਹੀਂ, ਕੋਹੇ ਨਾ ਸਾਕੈ ਕੋਈ। ਕੋਈ ਪੋਹ ਨਹੀਂ ਸਕਦਾ, ਨੇੜੇ ਢੁੱਕ ਨਹੀਂ ਸਕਦਾ, ਆ ਨਹੀਂ ਸਕਦਾ। ਜਨ ਕੀ ਪੈਜ ਰੱਖੀ ਕਰਤਾਰੇ, ਦੁਸ਼ਟ ਦੂਰ ਪਰਮੇਸ਼ਰ ਮਾਰੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ ਨੇ। ਹੇ ਪ੍ਰਭੂ, ਦੁਸ਼ਟ ਦੋਖੀਆਂ ਦਾ ਨਾਸ ਕਰਨ ਵਾਲੇ, ਜਨਾਂ ਦੀ ਪੈਜ ਰੱਖਣ ਵਾਲੇ ਹੋ। ਇੰਜ ਹੀ ਮਨੁੱਖ ਜਿਹੜਾ ਸੁੱਖ ਵਿੱਚ ਹੈ, ਉਸ ਦੀ ਆਸ ਬਣੀ ਰਹਿੰਦੀ ਹੈ ਕਿ ਮੈਂ ਸਦਾ ਸੁੱਖ ਦੇ ਅਧੀਨ ਰਵਾਂ, ਮੇਰੇ ਤੇ ਕੋਈ ਦੁੱਖ ਹੀ ਨਾ ਆਵੇ, ਮੈਂ ਸਦਾ ਸੁੱਖ ਦੇ ਅਧੀਨ ਰਹਿ ਕਰਕੇ ਉਹ ਸਰਬ ਵਿਆਪਕ ਦੀ ਵਡਿਆਈ ਨੂੰ ਗਾਉਂਦਾ ਰਵਾਂ, ਉਸ ਦੀ ਸਿਫਤ ਨੂੰ ਕਰਦਾ ਰਵਾਂ। ਇੰਜ ਹੀ ਤੇ ਸਾਰੇ ਜਿਹੜੇ ਦੁੱਖ ਨੇ ਉਹ ਪ੍ਰਭੂ ਨੇ ਕੱਟ ਦਿੱਤੇ, ਮੇਟ ਦਿੱਤੇ। ਤੇ ਦੁਸ਼ਮਣ ਦੁੱਖ ਤਿਸਨੂੰ ਨੇੜ ਨਾ ਆਵੈ, ਕੋਇ ਨਾ ਸਾਕੈ ਕੋਈ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਗੁਰਮੁਖ ਮਨ ਵਿਚਾਰਿਆ, ਹੇ ਵਾਹਿਗੁਰੂ, ਜਿਹੜੇ ਗੁਰਮੁਖ ਨੇ ਨਾ, ਤੇਰੀ ਮੱਤ ਨੂੰ ਧਾਰਨ ਕਰਨ ਵਾਲੇ, ਤੇਰੀ ਸਿੱਖਿਆ ਨੂੰ ਲੈਣ ਵਾਲੇ, ਉਹਨਾਂ ਨੇ ਮਨ ਦੇ ਵਿੱਚ ਇਹ ਪੂਰਨ ਸਾਂਝ ਬਣਾ ਲਈ, ਇਹ ਮੱਤ ਨੂੰ ਧਾਰਨ ਕਰ ਲਿਆ ਗੁਰਮੁਖਾਂ ਨੇ, ਗੁਰੂ ਦੀ ਮੱਤ ਧਾਰਨ ਕਰਨ ਵਾਲਿਆਂ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਗੁਰਮੁਖ, ਗੁਰੂ ਦੀ ਮੱਤ ਧਾਰਨ ਕਰਨ ਵਾਲੇ, ਉਹਨਾਂ ਨੇ ਇਸ ਮੱਤ ਨੂੰ ਸਦਾ ਲਈ ਵਿਚਾਰ ਲਿਆ, ਧਾਰ ਲਿਆ। ਇਸ ਕਰਕੇ ਗੁਰਮੁਖ ਇਹ ਮਨ ਵਿੱਚ ਕੋਈ ਡਰ ਭੈ ਨਹੀਂ ਵਿਆਪਦਾ। ਗੁਰਮੁਖ ਮਨ ਵਿਚਾਰਿਆ ਜੋ ਤਿਸ ਭਾਵੈ ਸੋ ਹੋਏ, ਜੋ ਤੁਧ ਭਾਵੈ ਸਾਈ ਭਲੀ ਕਾਰ ਬਣ ਜਾਂਦਾ ਹੈ। ਸਦਾ ਉਹਦੇ ਹੁਕਮ ਦੇ ਵਿੱਚ, ਉਹਦੇ ਭੈ ਵਿੱਚ ਰਹਿ ਕਰਕੇ, ਉਹਦੇ ਭਾਣੇ ਨੂੰ ਮੰਨ ਕੇ ਉਸ ਪੂਰੇ ਤੇ ਆਸ ਆਪਣੇ ਨਿਸ਼ਚਾ ਰੱਖ ਲੈਂਦੇ ਨੇ, ਸਦਾ ਅਡੋਲਤਾ ਦੇ ਵਿੱਚ ਰਹਿੰਦੇ ਨੇ, ਉਹਦੇ ਤੇ ਆਸ ਰੱਖਦੇ ਨੇ। ਸਭਨਾ ਕੀ ਆਸ ਹੈ ਤੂੰ ਮੇਰੇ ਪਿਆਰੇ, ਸਾਰਿਆਂ ਦੀ ਆਸ ਹੈ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ। ਨਾਨਕ ਆਪੇ ਹੀ ਪਤ ਰਖਸੀ ਕਾਰਜ ਸਵਾਰੇ ਸੋਏ। ਨਾਨਕ ਆਪੇ ਹੀ ਪਤ ਰਖਸੀ ਕਾਰਜ ਸਵਾਰੇ ਸੋਏ। ਉਹ ਸਾਰੇ ਕਾਰਜ ਸਵਾਰਨ ਵਾਲਾ ਪ੍ਰਭੂ ਆਪਣੇ ਦਾਸਾਂ ਦੀ, ਆਪਣੇ ਸੇਵਕਾਂ ਦੀ ਇਸ ਲੋਕ ਵਿੱਚ ਤਾਂ ਕੀ, ਪਰਲੋਕ ਦੇ ਵਿੱਚ ਵੀ ਪਤ ਰੱਖਦਾ ਹੈ, ਲਾਜ ਰੱਖਦਾ ਹੈ। ਐਸਾ ਤੇਰਾ ਬਿਰਦ ਹੈ। ਇਸ ਕਰਕੇ ਭਾਵ ਮਨਾ ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਰਾਗ ਵਡਹੰਸ ਵਿੱਚ ਸ਼ਲੋਕ ਮਹੱਲਾ ਤੀਜਾ, ਸ਼ਲੋਕ ਦੀ ਵਿਚਾਰ ਵਿੱਚ ਗੁਰੂ ਅਮਰਦਾਸ ਮਹਾਰਾਜ ਸਾਨੂੰ ਸਾਰਿਆਂ ਨੂੰ ਇਹੀ ਸਿੱਖਿਆ ਦਿੰਦੇ ਨੇ, ਸਮਝਾਉਂਦੇ ਨੇ ਕਿ ਤੂੰ ਵੀ ਉਸ ਪਰਿਪੂਰਨ ਪਰਮਾਤਮਾ ਦੇ ਭੈ ਵਿੱਚ, ਹੁਕਮ ਵਿੱਚ ਉਹਦੇ ਆਸ ਤੇ ਰਿਹਾ ਕਰ, ਉਸ ਦੇ ਉੱਪਰ ਆਸ ਰੱਖ, ਉਹਦੇ ਤੇ ਭਰੋਸਾ ਰੱਖ, ਜਿਹੜਾ ਤੇਰੀ ਆਸ ਨੂੰ ਕਦੇ ਨਹੀਂ ਤੋੜੇਗਾ। ਜਿਨ੍ਹਾਂ ਨੇ ਆਸ ਰੱਖੀ ਉਹ ਸੁੱਖ ਆਨੰਦ ਜੀਵਨ, ਆਨੰਦ ਸੁਖੀ ਜੀਵਨ ਵਾਲੇ ਉਹ ਜੀਵ, ਉਹ ਮਨੁੱਖ ਹੋ ਗਏ ਨੇ। ਇਹੀ ਅੱਜ ਦੇ ਮੂਲ ਭਾਵ ਦੀ ਵਿਚਾਰ ਨੂੰ ਭੈ ਦੇ ਨਾਲ ਉਹ ਸਰਬ ਵਿਆਪਕ ਭਾਉ ਸਹਿਤ ਤੇਰੇ ਹਿਰਦੇ ਵਿੱਚ ਵਸਿਆ, ਜਿਨ੍ਹਾਂ ਦੇ ਹਿਰਦਿਆਂ ਵਿੱਚ ਵਸਿਆ ਉਹਨਾਂ ਦੇ ਸਾਰੇ ਬੰਧਨ ਜੀਵ ਮੁਕਤ ਹੋ ਗਏ।
ਚੱਲ ਰਹੀ ਲੜੀਵਾਰ ਆਦਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਦਾ ਸਾਂਝ ਪਾਈਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਜੀ ਅੱਜ ਦੀ ਪਵਿੱਤਰ ਵਿਚਾਰ ਦੇ ਵਿੱਚ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹ ਪਵਿੱਤਰ ਵਿਚਾਰ ਨੂੰ ਸਰਵਣ ਕਰਨਾ ਕਰੀਏ। ਮਨ ਨੂੰ ਇਕਾਗਰ ਕਰੋ, ਸਮੂਹ ਸੰਗਤ ਉਚਾਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਪਾਏ। ਵਿਛੜਨਾ ਕਰਮਾਂ ਦਾ ਹੁੰਦਾ ਹੈ ਤੇ ਆਪਾਂ ਹਰ ਮਹੀਨੇ ਵੀ ਗੁਰੂ ਕੀ ਪਾਵਨ ਵਿਚਾਰ ਬਾਰਾਂ ਮਾਹ ਦੀ ਬਾਣੀ ਵਿੱਚ ਸਰਵਣ ਕਰਦੇ ਹਾਂ। ਕਿਰਤ ਕਰਮ ਕੇ ਵਿਛੜ, ਹੇ ਵਾਹਿਗੁਰੂ, ਵਿਛੜੇ ਤਾਂ ਹਾਂ, ਪਰ ਆਪਣੇ ਕਰਮਾਂ ਕਰਕੇ ਵਿਛੜੇ। ਇਹ ਇੱਕ ਬੇਨਤੀ ਰੂਪ ਸ਼ਬਦ ਹੈ। ਇੱਕ ਜਗਿਆਸੂ ਉਹ ਪੂਰੇ ਦੇ ਚਰਨਾਂ ਵਿੱਚ ਬੇਨਤੀ ਕਰਦਾ, ਅਰਦਾਸ ਕਰ ਰਿਹਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਇਸ ਹੀ ਵਿਛੜ ਵਿਛੜ ਜੋ ਮਿਲੇ, ਜਿਹੜੇ ਭਟਕਣਾ ਦੇ ਕਰਕੇ ਬੇਮੁਖ ਹੋਏ, ਵਿਛੜਨਾ ਬੇਮੁਖ ਹੋਣਾ ਇੱਕ ਹੀ ਭਾਵ ਹੈ। ਰਾਮ ਤੇ ਕੀ ਹੋਇਆ? ਲੱਗਣ ਜਨਮ ਵਿਜੋਗ, ਬਹੁਤ ਜਨਮਾਂ ਦੇ ਦੁੱਖ ਦੇਣ ਵਾਲੇ ਵਿਜੋਗ, ਇਹ ਜਿਹੜੇ ਤੇਰੇ ਤਨ ਤੇ ਤੇਰੇ ਸਰੀਰ ਤੇ ਮਨਾ ਆ ਪਏ ਨੇ ਢੁੱਕ। ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਪੈ ਭਾਏ। ਗੁਰੂ ਦੇ ਭੈ ਵਿੱਚ ਆ ਕੇ ਭਉ ਧਾਰਨ ਕਰਕੇ ਉਹ ਵਿਛੜ ਗਏ ਸੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਅਸੀਂ ਆਪ ਆਪਣੇ ਅਭਿਮਾਨਤਾ ਹੰਤਾ ਕਰਕੇ ਆਪ ਤੋਂ ਵਿਛੜ ਗਏ ਸਾਂ ਤੇ ਭਾਈ ਲੱਧੇ ਪਰਉਪਕਾਰੀ ਨੇ ਸੱਤੇ ਬਰਮੰਡ ਨੂੰ ਬਖਸ਼ਾਉਣਾ ਕੀਤਾ ਤੇ ਸਤਿਗੁਰੂ ਇਹ ਵਿਛੜ ਕਰਕੇ ਦੁੱਖਾਂ ਦੇ ਵਿੱਚ ਸਾਂ ਤੇ ਸਦਾ ਦੁੱਖ ਭੋਗੇ। ਜੀਵ ਰੂਪੀ ਇਸਤਰੀ ਆਪਣੇ ਪ੍ਰਭੂ ਕੰਤ ਤੋਂ ਵਿਛੜ ਕਰਕੇ ਸਦਾ ਦੁੱਖ ਦੇ ਵਿੱਚ ਰਹਿੰਦੀ ਹੈ, ਉਸ ਨੂੰ ਕਦੇ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਇੰਜ ਹੀ ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਭਾਏ, ਜਿਹੜੇ ਗੁਰੂ ਦੇ ਭੈ ਵਿੱਚ ਆ ਕੇ ਵਿਛੜ ਗਏ, ਚਰਨਾਂ ਦੇ ਨਾਲੋਂ ਵਿਛੜੇ ਸਨ, ਫੇਰ ਮਿਲ ਗਏ। ਜਨਮ ਮਰਨ ਨਿਹਚਲ ਭਏ ਗੁਰਮੁਖ ਨਾਮ ਧਿਆਏ। ਹੁਣ ਭਟਕਣਾ ਖਤਮ ਹੋ ਗਈ। ਜਨਮ ਮਰਨ ਦਾ ਜਿਹੜਾ ਗੇੜ ਸੀ ਉਹ ਕੱਟਿਆ ਗਿਆ। ਕਿਉਂ? ਜਨਮ ਮਰਨ ਨਿਹਚਲ, ਉਹ ਜਨਮ ਮਰਨ ਦੇ ਵਿੱਚ ਬਾਰ-ਬਾਰ ਬੰਧਨਾਂ ਦੇ ਵਿੱਚ ਟਿਕਾਓ ਆ ਗਿਆ, ਅਡੋਲਤਾ ਆ ਗਈ। ਕਿਉਂ? ਗੁਰਮੁਖ ਨਾਮ ਧਿਆਏ। ਉਹਨਾਂ ਗੁਰਮੁਖਾਂ ਨੇ, ਉਹ ਵੱਡੇ ਭਾਗਾਂ ਵਾਲਿਆਂ ਨੇ ਪੂਰੇ ਗੁਰੂ ਦੇ, ਪੂਰੇ ਸਰਬ ਵਿਆਪਕ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹਦੇ ਨਾਮ ਨੂੰ ਜਪਿਆ ਹੈ, ਉਹਦੇ ਨਾਲ ਅਭੇਦਤਾ ਬਣ ਗਈ ਹੈ। ਗੁਰ ਸਾਧੂ ਸੰਗਤ ਮਿਲੇ ਹੀਰੇ ਰਤਨ ਲਭੰਤ। ਉਹਨਾਂ ਗੁਰਮੁਖਾਂ ਨੂੰ ਗੁਰੂ ਸਾਧੂ ਦੀ ਸੰਗਤ ਪ੍ਰਾਪਤ ਹੋ ਗਈ, ਮਾਨੋ ਜਿਹੜਾ ਕੀਮਤੀ ਨਾਮ ਸੀ ਉਹ ਪ੍ਰਾਪਤ ਹੋ ਗਿਆ, ਜਿਹੜਾ ਹੀਰਿਆਂ ਦੇ ਵੱਧ ਬਹੁਤ ਬੇਸ਼ਕੀਮਤੀ ਹੈ। ਤੇ ਐਸਾ ਨਾਮ ਨਿਰਗੋਲਕ ਹੀਰਾ ਹੈ। ਤੇ ਜਿਨ੍ਹਾਂ ਨੇ ਇਹ ਕੀਮਤੀ ਰਤਨ ਨੂੰ ਪ੍ਰਾਪਤ ਕਰ ਲਿਆ, ਉਹ ਭਾਈ ਆਨੰਦ ਦੇ ਸਹਿਤ, ਸੁਖ ਸਹਿਤ, ਸੁਖ ਦੇ ਨਾਲ ਉਹ ਜੀਵ ਵਸਣ ਲੱਗੇ ਨੇ। ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਭੰਨ। ਗੁਰੂ ਸਾਧੂ ਦੀ ਸੰਗਤ ਪ੍ਰਾਪਤ ਹੋ ਗਈ, ਮਾਨੋ ਕੀਮਤੀ ਹੀਰੇ ਰਤਨਾਂ ਦੀ ਪ੍ਰਾਪਤੀ ਹੋਈ। ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਸਾਲਸ ਰਾਏ ਜੋਹਰੀ ਹੈ, ਇਸ ਨੂੰ ਜਾ ਕੇ ਭਾਈ ਮਰਦਾਨੇ ਜੀ ਨੂੰ ਕਿਹਾ। ਜਦੋਂ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਸੀ, ਮਹਾਰਾਜ ਕਈ ਦਿਨ ਹੋ ਗਏ ਉਦਿਆਨ ਵਿੱਚ, ਜੰਗਲ ਵਿੱਚ ਲੈ ਕੇ ਵਿਚਰਦੇ ਹੋ, ਕਿੰਨੇ ਦਿਨਾਂ ਤੋਂ ਕੋਈ ਭੋਜਨ ਪਾਣੀ ਨਹੀਂ ਛਕਿਆ, ਕਿਸੇ ਨਗਰ ਸ਼ਹਿਰ ਦੇ ਵਿੱਚ ਜਾਣ ਨਹੀਂ ਦਿੰਦੇ। ਸਤਿਗੁਰੂ ਕਹਿਣ ਲੱਗੇ, ਮਰਦਾਨਾ ਜੀ, ਇਸ ਨਗਰ ਵਿੱਚੋਂ ਮੰਗ ਕੇ ਕੁਛ ਖਾਓ, ਛਕ ਆਓ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਇਹ ਪਰਾਇਆ ਦੇਸ਼ ਨਗਰ ਹੈ, ਇੱਥੇ ਮੈਨੂੰ ਕਿਸਨੇ ਜਾਣਨਾ ਹੈ, ਮੈਨੂੰ ਕੌਣ ਜਾਣਦਾ ਹੈ, ਜਿਹਦੇ ਕਰਕੇ ਮੈਨੂੰ ਕੋਈ ਭੋਜਨ ਦੇ ਦੇਗਾ ਜਾਂ ਖਾਣ ਵਾਸਤੇ ਕੋਈ ਫਲ ਦੇ ਦੇਗਾ। ਸਤਿਗੁਰਾਂ ਨੇ ਇੱਕ ਇਹ ਭਾਈ ਆਪਣੇ ਚਰਨਾਂ ਦੇ ਪਾਸੋਂ ਅੰਗੂਠੇ ਦੇ ਨਾਲ ਖੁਰਚ ਕੇ ਜ਼ਮੀਨ ਚੋਂ ਕੁਝ ਇੱਕ ਲਾਲ ਪੱਥਰ ਕੱਢ ਕੇ ਦੇ ਦਿੱਤਾ। ਇਸ ਕੀਮਤੀ ਲਾਲ ਨੂੰ ਵੇਚ ਕਰਕੇ ਰੁਪਈਏ ਲਵੀਂ ਤੇ ਜੋ ਮਿਲੇ ਛਕ ਲਵੀਂ ਤੇ ਬਾਕੀ ਲਾਲਚ ਨਹੀਂ ਕਰਨਾ। ਸਾਰੀ ਜਗ੍ਹਾ ਤੇ ਪੂਰਾ ਦਿਨ ਭਟਕਦੇ ਰਹੇ। ਦੂਸਰਾ ਦਿਨ ਵੀ ਭਟਕਦਿਆਂ ਨੂੰ ਹੋਇਆ, ਮਹਾਰਾਜ, ਜਿੰਨੀ ਕੀਮਤ ਦੱਸੀ ਸੀ ਉਨੀ ਨਹੀਂ ਲਾਈ, ਇੱਕ ਪੈਸਾ ਦੋ ਪੈਸੇ ਦੇ ਰਹੇ ਸਨ। ਸਤਿਗੁਰੂ ਕਹਿਣ ਲੱਗੇ, ਸਾਲਸ ਰਾਏ ਦੇ ਕੋਲੇ ਜਾਓ, ਜਿਹੜਾ ਹੀਰੇ ਮੋਤੀਆਂ ਦਾ ਵਪਾਰੀ ਹੈ। ਉਹ ਜਦੋਂ ਗਏ, ਜਾ ਕਰਕੇ ਸਾਲਸ ਰਾਏ ਨੂੰ ਲਾਲ ਦਿਖਾਇਆ। ਦੇਖ ਕੇ ਸਾਲਸ ਰਾਏ ਬਹੁਤਾ ਹੈਰਾਨ ਹੋਇਆ ਕਿ ਇੰਨਾ ਕੀਮਤੀ ਲਾਲ ਮੈਂ ਕਦੇ ਦੇਖਿਆ ਨਹੀਂ। ਇੱਕ ਸੌ ਇੱਕ ਰਜਤ ਵਰਤਾਂ ਦਰਸ਼ਨੀ ਭੇਟ ਹੀ ਦੇਣੀ ਕੀਤੀ। ਭਾਵ ਉਹ ਕੀਮਤੀ ਲਾਲ ਗੁਰੂ ਦੀ ਸ਼ਰਨ ਵਿੱਚ ਆਏ, ਕਿਉਂਕਿ ਪੂਰਬਲੇ ਭਾਗ ਜਾਗ ਪਏ। ਪੂਰਬਲੇ ਭਾਗਾਂ ਦੇ ਕਰਕੇ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ। ਉਹਨਾਂ ਨੂੰ ਕੀਮਤੀ ਲਾਲ ਗੁਰੂ ਦੀ ਸੰਗਤ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੰਗਤ। ਇਸ ਸਾਲਸ ਰਾਏ ਦਾ ਇੱਕ ਨੌਕਰ ਦਾਸ ਹੈ, ਉਹਨੇ ਵੀ ਭਾਗ ਜਾਗੇ, ਸਤਿਗੁਰਾਂ ਦੀ ਸ਼ਰਨ ਇਖਤਿਆਰ ਕਰਕੇ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਨਾਮ ਰੂਪੀ ਰਤਨ ਨੂੰ ਪ੍ਰਾਪਤ ਕਰ ਲਿਆ। ਜਗਤ ਦੇ ਝੂਠੇ ਲਾਲ ਰਤਨ ਸਾਰੇ ਦੇ ਸਾਰੇ ਤਿਆਗ ਦਿੱਤੇ। ਉਹ ਭਾਈ ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭੰਨ। ਉਹ ਹੀਰਿਆਂ ਵਰਗੀ ਕੀਮਤੀ ਪ੍ਰਭੂ ਦੇ ਪਿਆਰਿਆਂ ਦੀ ਸੰਗਤ ਹੈ। ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਜਿਹੜੇ ਗੁਰਮੁਖ ਨੇ ਉਹ ਕੀਮਤੀ ਅਮੋਲਕ ਲਾਲ ਨੂੰ ਪ੍ਰਾਪਤ ਕਰ ਲੈਂਦੇ ਨੇ।
ਉਹਨਾਂ ਜੀਵਾਂ ਜਗਿਆਸੂਆਂ ਨੂੰ ਇਹ ਕੀਮਤੀ ਲਾਲ ਪ੍ਰਾਪਤ ਹੋ ਜਾਂਦਾ ਹੈ। ਭਨਾ ਤੂੰ ਵੀ ਭਾਲ, ਇਹ ਅਨੇਕਾਂ ਜਨਮਾਂ ਦੇ ਪ੍ਰਮਾਤਮਾ ਨਾਲੋਂ ਮੁੜ ਮੁੜ ਕੇ ਵਿਛੜੇ, ਜਿਹੜੇ ਆਖਰ ਗੁਰੂ ਦੇ ਡਰ ਆਦਿ ਵਿੱਚ ਪ੍ਰੇਮ ਵਿੱਚ ਟਿਕ ਗਏ, ਉਹ ਗੁਰੂ ਦੇ ਰਾਹੀਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ, ਜਨਮ ਮਰਨ ਦੇ ਗੇੜ ਕੱਟੇ ਗਏ। ਜਿਨ੍ਹਾਂ ਮਨੁੱਖਾਂ ਨੂੰ ਸਾਧੂ ਗੁਰੂ ਦੀ ਸੰਗਤ ਹਾਸਲ ਹੋਈ ਹੈ, ਭਾਵ ਉਹ ਸੰਗਤ ਵਿੱਚੋਂ ਪਰਮਾਤਮਾ ਦੇ ਕੀਮਤੀ ਆਤਮ ਗੁਣ ਲੱਭ ਲੈਂਦੇ ਨੇ, ਪਰਮਾਤਮਾ ਦਾ ਅਤਿ ਕੀਮਤੀ ਨਾਮ ਪ੍ਰਾਪਤ ਕਰ ਲੈਂਦੇ ਨੇ। ਜਿਨ੍ਹਾਂ ਨੇ ਪਰਮਾਤਮਾ ਦੇ ਕੀਮਤੀ ਲਾਲ ਨੂੰ ਪ੍ਰਾਪਤ ਕਰਿਆ, ਭਾਵ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਉਹਨਾਂ ਨੇ ਕੀਮਤੀ ਨਾਮ ਨੂੰ ਧਿਆ ਕੇ ਉਹਨਾਂ ਦੇ ਆਉਣਾ, ਉਹਨਾਂ ਦਾ ਜਾਣਾ ਸਫਲ ਹੋਇਆ। ਨਾਨਕ ਲਾਲ ਲਾਲ ਅਮੋਲਕਾ ਗੁਰਮੁਖ ਖੋਜ ਲਹਨ, ਕੀਮਤੀ ਗੁਰਮੁਖ ਵੱਡੇ ਭਾਗਾਂ ਵਾਲੇ ਉਹ ਨਾਮ ਨੂੰ ਖੋਜ ਲੈਂਦੇ ਨੇ, ਪ੍ਰਾਪਤ ਕਰ ਲੈਂਦੇ ਨੇ। ਜਿਨ੍ਹਾਂ ਨੇ ਇਹ ਕੀਮਤੀ ਨਾਮ ਪ੍ਰਾਪਤ ਕਰ ਲਿਆ, ਉਹ ਹੀ ਸੁਖ ਆਨੰਦ ਨੂੰ ਪ੍ਰਾਪਤ ਕਰਕੇ ਲੋਕ ਪਰਲੋਕ ਉਹਨਾਂ ਜੀਵਾਂ ਨੇ ਸਵਾਰ ਲਏ। ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਪਾਏ, ਜਨਮ ਮਰਨ ਮੇਚਲ ਭਏ ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਭੰਨ, ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਭੰਨ, ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਇਸ ਦੇ ਨਾਲ ਸਮੇਂ ਦੀ ਸਮਾਪਤੀ ਹੈ। ਸਤਿਗੁਰੂ ਜੀ ਦੇ ਪਵਿੱਤਰ ਬਾਣੀ ਦੀ ਹੁਕਮਨਾਮੇ ਦੀ ਸਾਂਝ ਪਾਉਂਦਿਆਂ ਇੱਕ ਨਹੀਂ ਅਨੇਕਾਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਅਣਜਾਣ ਸੇਵਕ ਦਾਸ ਜਾਣ ਕੇ ਖਿਮਾ ਕਰ ਲੈਣਾ, ਅੱਗੇ ਵਾਸਤੇ ਸੁਮੱਤ ਬਖਸ਼ਣੀ, ਮਨ ਦੀ ਇਕਾਗਰਤਾ ਦੀ ਦਾਤ ਬਖਸ਼ਿਸ਼ ਕਰਨੀ। ਦੇਹੋ ਸੱਜਣ ਸੀਸੜੀਆਂ ਦਿਓ, ਹੋਵੈ ਸਾਹਿਬ ਸਿਉ ਮੇਲ, ਇਹ ਲੋਕ ਸੁਖੀ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਲੈ ਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।